ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਰਾਮ ਰਹੀਮ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ। ਦੱਸ ਦਈਏ ਕਿ ਰਾਮ ਰਹੀਮ ਨੂੰ ਇੱਥੇ ਮਰਡਰ ਕੇਸ ਦੇ ਵਿੱਚੋਂ ਬਰੀ ਕਰ ਦਿੱਤਾ ਗਿਆ ਹੈ। ਜੀ ਹਾਂ, ਰਣਜੀਤ ਸਿੰਘ ਜੋ ਕਿ ਪ੍ਰਬੰਧਕ ਦੱਸੇ ਜਾਂਦੇ ਸੀ, ਜਿਨ੍ਹਾਂ ਦਾ ਕਿ 2002 ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ, ਤਾਂ ਇਸ ਕੇਸ ਦੇ ਵਿੱਚ ਰਾਮ ਰਹੀਮ ਨੂੰ ਇੱਥੇ ਵੱਡੀ ਰਾਹਤ ਹਾਈ ਕੋਰਟ ਵੱਲੋਂ ਦਿੱਤੀ ਗਈ ਹੈ। ਹਾਈ ਕੋਰਟ ਨੇ ਇੱਥੇ ਫੈਸਲਾ ਜਿਹੜਾ ਲਿਆ ਹੈ, ਇਸ ਫੈਸਲੇ ਦੇ ਵਿੱਚ ਇੱਥੇ ਰਾਮ ਰਹੀਮ ਨੂੰ ਬਰੀ ਕੀਤਾ ਗਿਆ ਹੈ। ਦੱਸ ਦਈਏ ਕਿ ਰਾਮ ਰਹੀਮ ਦੇ ਉੱਤੇ ਬਹੁਤ ਸਾਰੇ ਜਿਹੜੇ ਕੇਸ ਨੇ ਉਹ ਚੱਲ ਰਹੇ ਨੇ। ਫਿਲਹਾਲ ਦੀ ਘੜੀ ਰਾਮ ਰਹੀਮ ਦੇ ਲਈ ਤੇ ਉਹਨਾਂ ਦੇ ਇੱਥੇ ਕਿਤੇ ਨਾ ਕਿਤੇ ਡੇਰਾ ਪ੍ਰੇਮੀਆਂ ਦੇ ਲਈ ਵੱਡੀ ਖੁਸ਼ਖਬਰੀ ਹੈ, ਕਿਉਂਕਿ ਰਾਮ ਰਹੀਮ ਨੂੰ ਇੱਥੇ ਮਰਡਰ ਕੇਸ ਦੇ ਵਿੱਚੋਂ ਬਰੀ ਕਰ ਦਿੱਤਾ ਗਿਆ ਹੈ। ਤਾਂ ਇਸ ਵੇਲੇ ਦੀ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਰਾਮ ਰਹੀਮ ਦੇ ਲਈ ਇਹ ਵੱਡੀ ਖਬਰ ਹੈ। ਹਾਈ ਕੋਰਟ ਨੇ ਇੱਥੇ ਰਾਮ ਰਹੀਮ ਨੂੰ ਬਰੀ ਕਰ ਦਿੱਤਾ ਹੈ। ਦੱਸ ਦਈਏ ਕਿ ਸੀਬੀਆਈ ਵੱਲੋਂ ਇੱਥੇ ਉਮਰ ਕੈਦ ਦੀ ਸਜ਼ਾ ਰਾਮ ਰਹੀਮ ਨੂੰ ਸੁਣਾਈ ਗਈ ਸੀ ਤੇ ਜਿਸ ਦੇ ਚੱਲਦੇ ਹੁਣ ਇੱਥੇ ਸੀਬੀਆਈ ਦੇ ਇਸ ਫੈਸਲੇ ਨੂੰ ਖਾਰਿਜ ਕਰਦੇ ਹੋਏ ਹਾਈ ਕੋਰਟ ਨੇ ਇੱਥੇ ਰਾਮ ਰਹੀਮ ਨੂੰ ਵੱਡੀ ਜਿਹੜੀ ਰਾਹਤ ਦਿੱਤੀ ਹੈ। ਜੀ ਹਾਂ, ਮਰਡਰ ਕੇਸ ਦੇ ਵਿੱਚ ਰਾਮ ਰਹੀਮ ਨੂੰ ਇੱਥੇ ਜਿਹੜੀ ਰਿਹਾਈ ਹੈ ਉਹ ਦਿੱਤੀ ਗਈ ਹੈ ਤੇ ਬਰੀ ਕਰ ਦਿੱਤਾ ਗਿਆ ਹੈ।